ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤੀ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਇਹ ਵੀਡੀਓ ਹੈਗੀ ਆ ਜੀ 20 ਨਵੰਬਰ ਦੀ। ਤੇ ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸ ਹੀ ਚੁੱਕੀ ਹਾਂ ਕਿ ਇੰਨੇ ਦਿਨ ਵਲੌਗ ਨਾ ਆਉਣ ਦਾ ਕਾਰਨ ਕੀ ਆ ਤੇ ਕੀ ਰੀਜ਼ਨ ਆ। ਤੁਹਾਨੂੰ ਪਤਾ ਹੀ ਹੈ ਫਿਰ ਘਰ ਦਾ ਮਾਹੌਲ ਚਾਲ ਤੇ ਕੰਮ ਹੀ ਇੰਨੇ ਜ਼ਿਆਦਾ ਹੁੰਦੇ ਆ, ਬਸ ਵਲੋਗਿੰਗ ਕਰਨ ਦਾ ਟਾਈਮ ਹੀ ਨਹੀਂ ਲੱਗਦਾ। ਤੇ ਇੱਥੇ ਮਾਰਨਿੰਗ ਦਾ ਟਾਈਮ ਸੀ, ਮਤਲਬ 7 ਕੁ ਵੱਜਣ 'ਚ 15 ਕੁ ਮਿੰਟ ਰਹਿ ਗਏ ਸੀ, ਥੋੜ੍ਹਾ ਹੀ ਟਾਈਮ ਹੋਇਆ ਸੀ, ਬਸ ਆਪਣੀ ਉਹ ਕੜੀ ਅੱਗੇ ਆ। ਤੇ ਬਾਹਰ ਮੱਠੀ ਮੱਠਾ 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 ਹਨੇਰਾ ਸੀ, ਧੁੰਦ ਸੀ ਮੱਠੀ ਮੱਠੀ। ਤੇ ਇੱਕ ਸਾਈਡ ਮੈਂ ਚਾਹ ਧਰ ਦਿੱਤੀ ਸੀ, ਇੱਕ ਸਾਈਡ ਮੈਂ ਆਪਣਾ ਜਿਹੜਾ ਆਟਾ ਛਾਨਣ ਲੱਗ ਪਈ। ਹੁਣ ਨਾ ਦਿਨੋਂ ਦਿਨ ਠੰਡ ਮਤਲਬ ਵੱਧਦੀ ਜਾਂਦੀ ਆ। ਤੇ ਲੀੜਾ ਲੱਤਾ ਆਪਣਾ ਜਿਹੜਾ ਮੈਂ ਸਾਰਾ ਕੱਢ ਚੁੱਕੀ ਆ, ਕਿਉਂਕਿ ਜਦੋਂ ਆਪਣਾ ਜਿਹੜਾ ਵਿਆਹ ਦਾ ਕੰਮ ਨਿਬੜਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਲੀੜਾ ਕੱਪੜਾ ਧੋ ਬਣਾ ਕੇ ਰੱਖਿਆ ਸੀ, ਚਾਦਰਾਂ ਵਗੈਰਾ ਸਾਰਾ ਕੁਝ, ਉਦੋਂ ਮੈਂ ਨਾਲ ਲੱਗਦੇ ਹੱਥ ਹੀ ਨਾ ਮਤਲਬ ਕੱਢ ਲਏ ਸੀ ਜਿਹੜੇ ਕੱਪੜੇ ਸੀ ਸਿਆਲ ਵਾਲੇ। ਹੈ ਤਾਂ ਥੋੜ੍ਹੇ ਜਿਹੇ ਸੀ, ਬੱਚਿਆਂ ਦੇ ਸੀ ਤੇ ਮੇਰੇ ਸੀ, ਮੇਰੇ ਹਸਬੈਂਡ ਦੇ ਸੀ, ਅਸੀਂ ਕੱਢ ਉਦੋਂ ਹੀ ਲਏ ਸੀ। ਰਜ਼ਾਈ ਵਗੈਰਾ ਵੀ ਉਦੋਂ ਹੀ ਕੱਢ ਲਈ ਸੀ। ਮਤਲਬ ਨਾ ਬਾਅਦ ਵਿੱਚ ਦੁਬਾਰਾ ਪੇਟੀਆਂ ਖੋਲ੍ਹਣੀਆਂ ਇੰਨਾ ਜ਼ਿਆਦਾ ਔਖੀਆਂ ਹੋ ਜਾਂਦੀਆਂ ਵਾ ਨਾ, ਬਸ ਇਸੇ ਕਰਕੇ ਮੈਂ ਉਦੋਂ ਹੀ ਆਪਣਾ ਜਿਹੜਾ ਸਮਾਨ ਆ ਸਾਂਭ ਸੂਤ ਕੇ, ਲੀੜਾ ਕੱਪੜਾ ਕੱਢ ਕੇ ਫਿਰ ਫਰੀ ਹੋ ਗਈ ਸੀ ਐਂ। ਤੇ ਨਾਲ ਹੀ ਆਪਾਂ ਜਿਹੜਾ ਕਿਚਨ ਦੀ ਸੈਟਿੰਗ ਆ ਉਹ ਵੀ ਕਰ ਚੁੱਕੇ ਹਾਂ। ਤੁਹਾਨੂੰ ਪਤਾ ਵਿਆਹ ਤੋਂ ਬਾਅਦ ਮਤਲਬ ਥੋੜ੍ਹਾ ਬਹੁਤਾ ਸਮਾਨ ਲਿਆਂਦਾ, ਜਿਹੜਾ ਆਪਾਂ ਦੋ ਬੈੱਡ ਲਾਏ ਸੀ ਨਾ ਅੰਦਰ ਬੈਂਚ ਸਮਾਨ ਰੱਖਣ ਨੂੰ, ਪਰ ਉਹ ਇੱਕ ਬਾਹਰ ਆਪਾਂ ਕੱਢਤਾ, ਬਾਬਾ ਜੀ ਨੂੰ ਦੇ ਦਿੱਤਾ ਹੁਣ। ਤੇ ਹੁਣ ਆਪਾਂ ਇੱਕੇ ਬੈਂਚ 'ਤੇ ਆਪਣਾ ਜਿਹੜਾ ਕੰਮ ਆ ਸਾਰਦੇ ਹਾਂ। ਸਲੈਪਾਂ ਵਗੈਰਾ ਤੇ ਤੁਹਾਨੂੰ ਪਤਾ ਹਾਲੇ ਨਹੀਂ ਸੀ ਪਈਆਂ, ਕਿਉਂਕਿ ਟਾਈਮ ਬਹੁਤ ਥੋੜ੍ਹਾ ਸੀ ਤੇ ਇਸ ਕਰਕੇ ਇੰਨਾ ਕੁਝ ਹੋ ਨਹੀਂ ਸਕਿਆ। ਤੇ ਇਸ ਕਰਕੇ ਥੋੜ੍ਹੀ ਜਿਹੀ ਆਪਾਂ ਕਿਚਨ ਦੀ ਸੈਟਿੰਗ ਵੀ ਕੀਤੀ ਆ, ਤੁਸੀਂ ਦੱਸਿਓ ਕਿ ਕਿੱਦਾਂ ਦੀ ਲੱਗੀ। ਤੇ ਅਸੀਂ ਦੋਨਾਂ ਦਰਾਣੀ ਜਠਾਣੀ ਨੇ ਮਿਲ ਕੇ ਕਿਚਨ ਦੀ ਸੈਟਿੰਗ ਕੀਤੀ ਆ। ਇਹ ਭਾਂਡਿਆਂ ਵਾਲਾ ਛੰਨਾ ਵੀ ਨਿਊ ਲਿਆਂਦਾ ਵਾ ਔਰ ਡੱਬੇ ਰੱਖਣ ਵਾਲਾ ਰੈਕ ਵੀ ਨਿਊ ਲਿਆਂਦਾ ਵਾ। ਮਤਲਬ ਥੋੜ੍ਹਾ ਥੋੜ੍ਹਾ ਸਮਾਨ ਹੈ ਜਿਹੜਾ ਅਸੀਂ ਨਿਊ ਲਿਆਂਦਾ ਵਾ, ਥੋੜ੍ਹਾ ਥੋੜ੍ਹਾ ਕਰਕੇ। ਤੇ ਇਸ ਕਰਕੇ ਤੁਸੀਂ ਸਾਨੂੰ ਦੱਸਿਓ ਕਿ ਸਾਡੀ ਕਿਚਨ ਦੀ ਜਿਹੜੀ ਸੈਟਿੰਗ ਹੈ ਕਿਵੇਂ ਲੱਗੀ ਆ। ਤੇ ਲਓ ਜੀ, ਇੱਕ ਸਾਈਡ ਤਾਂ ਮੇਰੀ ਚਾਹ ਬਣ ਚੱਲੀ ਸੀ, ਇੱਕ ਸਾਈਡ ਮੇਰਾ ਆਟਾ ਵੀ ਗੁੱਝ ਕੇ ਮੈਂ ਰੱਖ ਦਿੱਤਾ ਸੀ। ਤੇ ਮੈਂ ਵੀ ਕੋਟੀ ਕੱਢ ਕੇ ਪਾ ਹੀ ਲਈ ਅੱਜ। ਤੁਹਾਨੂੰ ਸੱਚੀ ਗੱਲ ਦੱਸਾਂ, ਇਹ ਅੱਜ 20 ਨਵੰਬਰ ਹੈ, ਮੈਂ ਫਸਟ ਡੇ ਮਤਲਬ ਜਿਹੜੀ ਆ ਕੋਟੀ ਆਪਣੀ ਕੱਢ ਕੇ ਪਾਈ ਆ। ਤੇ ਲਓ ਜੀ, ਇੱਥੇ ਮੈਂ ਆਪਣੇ ਬੱਚੇ ਵੀ ਜਿਹੜੇ ਰੈਡੀ ਕਰ ਚੁੱਕੀ ਸੀ। ਵੀਡੀਓ ਇਸ ਕਰਕੇ ਨਹੀਂ ਬਣਾਈ ਕਿਉਂਕਿ ਜਿਹੜਾ ਮੇਰਾ ਫੋਨ ਆ ਸਿਕੰਦਰ ਸੁਲਤਾਨ ਹੁਣਾਂ ਤੋਂ ਹੁੰਦੇ ਆ, ਤੇ ਉਹਨਾਂ ਦਾ ਨਾ ਸਿਰ ਬਹਾਉਣਾ ਬਹੁਤ ਔਖਾ ਹੋ ਜਾਂਦਾ, ਉਂਝ ਉਹ ਸਿਰ ਨਹੀਂ ਬਹਾਉਂਦੇ ਫੋਨ ਤੋਂ ਬਿਨਾਂ, ਤੇ ਇਸ ਕਰਕੇ ਉਹਨਾਂ ਨੂੰ ਦੇਣਾ ਪੈਂਦਾ ਵਾ।
ਤੇ ਲਓ ਜੀ, ਆਪਣੇ ਬੱਚੇ ਆ ਜਿਹੜੇ ਸਕੂਲ ਚਲੇ ਗਏ ਸੀ, ਉਹਨਾਂ ਨੂੰ ਇੱਕ ਇੱਕ ਪਰੌਂਠੀ ਤੇ ਨਾਲ ਇੱਕ ਇੱਕ ਚਾਹ ਤੇ ਦੁੱਧ ਦਾ ਮਿਕਸ ਕੱਪ ਭਰ ਕੇ ਮੈਂ ਦੇ ਦਿੰਦੀ ਹਾਂ, ਇੱਕ ਇੱਕ ਕੱਪ, ਇੱਕ ਇੱਕ ਪਾਣੀ ਦੀ ਬੋਟਲ, ਇਹ ਇੱਕ ਇੱਕ ਬਿਸਕੁਟਾਂ ਦਾ ਪੈਕਟ, ਇੱਕ ਇੱਕ ਚਾਕਲੇਟ ਦੋਵਾਂ ਭਰਾਵਾਂ ਨੂੰ ਦੇ ਦਿੰਦੀ ਹਾਂ, ਜਿਹੜਾ ਕਿ ਉਹ 8 ਵਜੇ ਤੇ ਜਾਂਦੇ ਆ ਤੇ ਹੁਣ ਸਕੂਲ ਟਾਈਮਿੰਗ ਵੀ ਚੇਂਜ ਹੋ ਗਈ ਆ, 3:30 ਵਜੇ ਘਰੇ ਆਉਂਦੇ ਆ। ਪਹਿਲਾਂ ਮਤਲਬ 3 ਵਜੇ, 1:45 ਇੱਦਾਂ ਕਰਕੇ ਆ ਜਾਂਦੇ ਸੀ, 2:30 ਕੁ ਵਜੇ, ਤੇ ਪਰ ਹੁਣ 3:30 ਵਜੇ ਘਰੇ ਆਉਂਦੇ ਆ। ਤੇ ਲਓ ਜੀ, ਇੱਥੇ ਬੱਚਿਆਂ ਨੂੰ ਸਕੂਲ ਭੇਜ ਕੇ ਕੰਮ ਧੰਦਾ ਜਿਹੜਾ ਸਾਡਾ ਝਾੜੂ ਦਾ, ਉਹ ਅਸੀਂ ਬੱਚੇ ਜਾਣ ਤੋਂ ਪਹਿਲਾਂ ਪਹਿਲਾਂ ਨਿਬੇੜ ਲੈਂਦੀਆਂ ਦੋਨੋਂ ਭੈਣਾਂ ਰਲ ਕੇ। ਤੇ ਇੱਥੇ ਮਤਲਬ ਬਣਾਉਂਦੇ ਸੀ ਅਸੀਂ ਬਚੀ ਹੋਈ ਰੋਟੀ ਦਾ ਜਿਹੜਾ ਵਾ ਮਤਲਬ ਗਾਚਾ ਬਣਾਉਂਦੇ ਸੀ ਪੋਹਾ। ਤੇ ਮਤਲਬ ਮੈਂ ਤਾਂ ਅੱਗੇ ਕਦੀ ਬਣਾਇਆ ਨਹੀਂ ਆ, ਤੇ ਇਹ ਪਹਿਲੀ ਵਾਰ ਜਸਪ੍ਰੀਤ ਹੀ ਟਰਾਈ ਕਰਨ ਡਈ ਸੀ। ਕਹਿੰਦੀ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ, ਦੇਖਿਓ ਕਿੰਨਾ ਸਵਾਦ ਬਣਦਾ। ਮੈਂ ਤਾਂ ਤੁਹਾਨੂੰ ਪਤਾ ਘੋਲ ਘੋਲ ਬੜੀ ਕਰਦੀ ਹਾਂ ਕੰਮ ਕੋਈ ਵੀ ਕਰਨ ਦੇ ਵਿੱਚ, ਮੇਰੇ ਤੋਂ ਨਾ ਘਾਲੋ ਬਹੁਤ ਜ਼ਿਆਦਾ ਹੋ ਜਾਂਦੀ ਆ। ਕੰਮ ਵੀ ਇੰਨਾ ਜ਼ਿਆਦਾ ਹੁੰਦਾ ਵਾ, ਮਤਲਬ ਜਿਹੜਾ ਵਾਧੂ ਚੀਜ਼ਾਂ ਵਾਸਤੇ ਟਾਈਮ ਆ ਉਹ ਕੱਢ ਹੀ ਨਹੀਂ ਸੀ ਪਾਉਂਦੀ। ਪਰ ਹੁਣ ਅਸੀਂ ਦੋਨੋਂ ਜਾਣੀਆਂ ਰਲ ਕੇ ਬਹੁਤ ਟਾਈਮ ਕੱਢ ਲੈਂਦੀਆਂ ਵਾਂ ਤੇ ਰਲ ਮਿਲ ਕੇ ਜਿਹੜੇ ਆ ਘਰ ਦੇ ਕੰਮ ਧੰਦੇ ਕਰ ਲੈਂਦੇ ਹਾਂ। ਤੇ ਬੱਚੇ ਜਦੋਂ ਸਕੂਲ ਚਲ ਜਾਂਦੇ ਆ, ਉਦੋਂ ਤੁਹਾਨੂੰ ਪਤਾ ਫਿਰ ਘਰ ਦੇ ਵਿੱਚ ਸ਼ਾਂਤੀ ਜਿਹੀ ਵੀ ਹੁੰਦੀ ਆ। ਬਸ ਹੌਲੀ ਹੌਲੀ ਕੰਮ ਧੰਦੇ 'ਤੇ ਲੱਗੇ ਰਹੀਦਾ, ਹੋ ਜਾਂਦਾ ਸਾਰੀ ਦਿਹਾੜੀ 'ਚ। ਇੱਕ ਦਿਨ ਬਹੁਤ ਜ਼ਿਆਦਾ ਛੋਟੇ ਹੋਏ ਆ, ਦਿਨ ਛੋਟੇ ਹੋਣ ਦਾ ਕਰਕੇ ਸਾਨੂੰ ਰੈਸਟ ਵੀ ਨਹੀਂ ਮਿਲ ਪਾਉਂਦੀ ਵੈਸੇ ਸਾਰੀ ਦਿਹਾੜੀ। ਤੇ ਆਪਾਂ ਇੱਥੇ ਤੜਕਾ ਲਗਾ ਲਿਆ ਸੀ, ਗੰਢੇ, ਟਮਾਟਰ, ਹਰੀਆਂ ਮਿਰਚਾਂ, ਹੋਰ ਮਸਾਲੇ ਵਗੈਰਾ ਪਾਏ ਸੀ। ਮੈਂ ਬਸ ਵੀਡੀਓ ਸ਼ੂਟ ਕਰਨ ਡਈ ਸੀ, ਨਾਲ ਨਾਲ ਦੇਖਣ ਵੀ ਡਈ, ਅਸੀਂ ਗੱਲਾਂ ਵੀ ਕਰਨ ਦੇ, ਮੇਰਾ ਥੋੜ੍ਹਾ ਜਿਹਾ ਧਿਆਨ ਨਹੀਂ ਇੰਨਾ। ਇਹ ਬਣ ਦਿਆ ਸੀ ਜਦੋਂ, ਤੇ ਫਿਰ ਰੋਟੀਆਂ ਜਿਹੜੀਆਂ ਬਰੀਕ ਕਰ ਕਰਕੇ ਪੂਰਾ ਚੂਰਾ ਬਣਾ ਕੇ ਤੇ ਥੋੜ੍ਹਾ ਜਿਹਾ ਬਸ ਸੇਕ ਦਵਾਇਆ ਸੀ, ਜ਼ਿਆਦਾ ਨਹੀਂ ਦਵਾਇਆ, ਮਤਲਬ ਮੱਠੀ ਮੱਠੀਆਂ ਰੋਟੀਆਂ ਗਰਮ ਹੋ ਜਾਣ, ਕਿਉਂਕਿ ਫਿਰ ਤੁਹਾਨੂੰ ਪਤਾ ਥੱਲੇ ਲੱਗ ਜਾਣਾ ਸੀ ਕੜਾਹੀ ਦੇ ਵਿੱਚ। ਤੇ ਇੱਥੇ ਟਾਈਮ ਹੋ ਗਿਆ ਸੀ 8 ਕੁ ਵਜੇ, ਸਿਕੰਦਰ ਹੋਣੀ ਗਏ ਸੀ, 9 ਕੁ ਵਜੇ ਦਾ ਟਾਈਮ ਹੋ ਗਿਆ ਸੀ, ਕਿਉਂਕਿ ਉਹਨਾਂ ਨੂੰ ਇੱਕ ਵਾਰੀ ਅਸੀਂ ਸਕੂਲ ਭੇਜ ਕੇ ਚਾਹ ਬਣਾ ਕੇ ਤੇ ਫਿਰ ਜਿਹੜਾ ਆਪਣਾ ਬੈਠਦੇ ਹਾਂ, ਫਿਰ ਆਪਣਾ ਰੋਟੀ ਪਾਣੀ ਜਿਹੜਾ ਲਾ ਕੇ ਖਾ ਕੇ ਭਾਂਡਾ ਛੰਨਾ ਮਾਂਜ ਕੇ ਫਿਰ ਬਸ ਸਾਰੀ ਦਿਹਾੜੀ ਇੱਧਰ ਨਿੱਕੇ ਮੋਟੇ ਕੰਮ, ਜਿਵੇਂ ਕੋਈ ਕੱਪੜਾ ਰੱਖ ਲਾ, ਢੱਕ ਲਾ, ਕੋਈ ਚੀਜ਼ ਇੱਧਰੋਂ ਰੱਖ ਲਾ ਚੁੱਕ ਕੇ, ਇੱਧਰੋਂ ਰੱਖ ਲਾ। ਹੁਣ ਤਾਂ ਤੁਹਾਨੂੰ ਪਤਾ ਘਰ ਵੀ ਬਹੁਤ ਸੋਹਣਾ ਬਣ ਗਿਆ, ਵੱਡਾ ਬਣ ਗਿਆ। ਚੀਜ਼ਾਂ ਦੇ ਬਸ ਥਾਂ ਟਿਕਾਣੇ ਬਣਾਉਂਦੇ ਰਹਿੰਦੇ ਹਾਂ ਅਸੀਂ, ਛੋਟੇ ਮੋਟੇ ਕੰਮ ਕਰਦੇ ਰਹਿੰਦੇ ਹਾਂ। ਬਸ ਇੱਦਾਂ ਹੀ ਸਾਰੀ ਦਿਹਾੜੀ ਸਾਡੀ ਲੰਘ ਜਾਂਦੀ ਆ ਤੇ ਬਸ ਇੱਦਾਂ ਹੀ ਹੱਸ ਖੇਡ ਕੇ ਸਾਰਾ ਦਿਨ ਲੰਘ ਜਾਂਦਾ। ਤੇ ਇੱਥੇ ਹੋ ਗਿਆ ਸੀ ਜੀ ਸ਼ਾਮ ਦਾ ਟਾਈਮ, ਸਿਕੰਦਰ ਹੋਣੀ ਵੀ ਆ ਗਏ ਸੀ ਤੇ ਅੱਜ ਥੋੜ੍ਹੇ ਜਿਹੇ ਕੱਪੜੇ ਜ਼ਿਆਦਾ ਸੀ, ਦੁਪਹਿਰੇ ਧੋਣੇ ਪਏ, ਵੀਡੀਓ ਮੈਂ ਕੋਈ ਨਹੀਂ ਸੀ ਸ਼ੂਟ ਕੀਤੀ। ਤੇ ਇੱਥੇ ਅਸੀਂ ਬਣਾਉਂਦੇ ਸੀ ਜਿਹੜੇ ਵਾਈਟ ਬੈਂਗਣ ਨਹੀਂ ਹੁੰਦੇ, ਨਾ ਵਾਈਟ ਹੀ ਹੁੰਦੇ ਆ ਨਾ ਮਤਲਬ ਬਲੈਕ ਹੀ ਹੁੰਦੇ ਆ, ਜਿਹੜੇ ਹੁੰਦੇ ਆ ਉਹ ਵਾਲੇ ਨਹੀਂ, ਇੱਕ ਗਰੀਨ ਗਰੀਨ ਜਿਹੇ ਹੁੰਦੇ ਆ ਬੈਂਗਣ, ਮਤਲਬ ਸਾਡੇ ਚਾਚੀ ਜੀ ਦੇ ਘਰੇ ਲੱਗੇ ਆ, ਉੱਧਰੋਂ ਤੋੜ ਕੇ ਲਿਆਂਦੇ ਸੀ। ਉਹਨੂੰ ਤੜਕਾ ਲਗਾਉਂਦੀ ਸੀ ਇੱਥੇ ਜਸਪ੍ਰੀਤ ਤੇ ਮੈਂ, ਬੱਚੇ ਆਏ ਸੀ ਸਕੂਲੋਂ, ਉਹਨਾਂ ਨੂੰ ਚਾਹ ਪਾਣੀ ਦਿੱਤਾ ਬਣਾ ਕੇ, ਮਤਲਬ ਉਹਨਾਂ ਦੇ ਕੱਪੜੇ ਵਗੈਰਾ ਲਾਹ ਕੇ ਮਸ਼ੀਨ ਦੇ ਵਿੱਚ ਧੋਣੇ ਪਾਏ ਸੀ। ਮੇਰੇ ਤੇ ਬਸ ਛੋਟੇ ਮੋਟੇ ਕੰਮ ਹੀ ਨਹੀਂ ਨਿਬੜਦੇ ਆ।
ਉਹ ਮਤਲਬ ਨਹਾਤੇ ਸੀ, ਸੰਡੇ ਦੇ ਨਹਾਤੇ ਸੀ ਤੇ ਐਤਵਾਰ ਨਵਾਏ ਸੀ, ਛੁੱਟੀ ਵਾਲੇ ਦਿਨ ਸਿਰ ਪਿੰਡੇ, ਫਿਰ ਸੋਮ ਤੇ ਮੰਗਲਵਾਰ ਨਹੀਂ ਸੀ ਨਹਾਤੇ। ਇਸ ਕਰਕੇ ਅੱਜ ਮੈਂ ਬੁੱਧਵਾਰ ਉਹਨਾਂ ਨੂੰ ਫੇਰ ਸਿਰ ਪਿੰਡੇ ਨਵਾਤਾ, ਕਿਉਂਕਿ ਬੱਚੇ ਆ ਛੋਟੇ, ਫਿਰ ਸਵੇਰੇ ਨਹਾਉਣ ਨਾਲ ਉਹਨਾਂ ਨੂੰ ਠੰਡ ਵੀ ਲੱਗ ਜਾਂਦੀ ਹੈ, ਠੰਡ ਵਧੀ ਹੋਈ ਆ। ਤੇ ਇਸ ਕਰਕੇ ਫਿਰ ਹੁਣ ਉਹਨਾਂ ਨੂੰ ਮੈਂ ਨਵਾ ਕੇ ਤੇ ਕੱਪੜੇ ਵਗੈਰਾ ਪਾ ਦਿੱਤੇ ਸੀ ਤੇ ਉਹਨਾਂ ਦਾ ਸਿਰ ਸੁਰ ਵਾਹ ਦਿੱਤਾ ਸੀ, ਜਿਹੜੇ ਕਿ ਰਾਤ ਨੂੰ ਟਿਕ ਜਾਣ ਵਧੀਆ, ਫਿਰ ਸਵੇਰੇ ਸਕੂਲ ਜਾਣ ਵਾਲੇ ਬਣਨ। ਤੇ ਇੱਥੇ ਬਸ ਜਸਪ੍ਰੀਤ ਆਪਣਾ ਜਿਹੜਾ ਤੜਕਾ ਭੁੰਨਣ ਡਈ ਸੀ। ਗੰਢੇ ਗੁੰਡੇ ਮੈਂ ਉਹਨੂੰ ਕੱਟ ਕੇ ਦੇ ਦਿੱਤੇ ਸੀ। ਆਲੂ ਵੀ ਆਪਾਂ ਥੋੜ੍ਹੇ ਜਿਹੇ ਪਾਉਣੇ ਆ, ਭਰ ਕੇ ਆ ਜਿਹੜੇ ਬੈਂਗਣ ਬਣਾਉਣੇ ਆ। ਚੀਰੇ ਪਾ ਲਏ ਸੀ ਜਸਪ੍ਰੀਤ ਨੇ, ਵਿੱਚ ਲੂਣ ਮਿਰਚ ਵੀ ਐਡ ਕਰ ਲਈ ਸੀ। ਬਸ ਹੁਣ ਉਹਨਾਂ ਨੂੰ ਤੜਕਾ ਹੀ ਲਗਾਉਣਾ ਸੀ ਤੇ ਮੈਂ ਬੱਚਿਆਂ ਨੂੰ ਉੱਧਰ ਚਾਹ ਪਾਣੀ ਦੇ ਕੇ, ਉਹਨਾਂ ਨੂੰ ਨਵਾ ਧਵਾ ਕੇ ਹੁਣ ਬਸ ਆਟਾ ਗੁੰਨ ਕੇ ਤੇ ਬਰਤਨ ਵਾਸ਼ ਕਰਨੇ ਆ। ਹੋਰ ਤਾਂ ਕੋਈ ਇੰਨਾ ਕੰਮ ਰਹਿ ਨਹੀਂ ਜਾਂਦਾ, ਬਸ ਜਿਹੜਾ ਰਲ ਮਿਲ ਕੇ ਜਿਹੜਾ ਭੱਜ ਨੱਸ ਕੇ ਹੋ ਜਾਂਦਾ। ਟਾਈਮ ਤਾਂ ਲੱਗਦਾ ਹੀ ਆ ਚਲੋ ਹਰ ਕੰਮ ਨੂੰ, ਤੇ ਪਰ ਟਾਈਮ ਕੱਢਣਾ ਵੀ ਪੈਂਦਾ ਵਾ ਬੱਚਿਆਂ ਵਾਸਤੇ ਵੀ, ਸਾਰਿਆਂ ਕੰਮਾਂ ਵਾਸਤੇ ਟਾਈਮ ਕੱਢਣਾ ਪੈਂਦਾ ਵਾ। ਤੇ ਪਲੀਜ਼ ਜਿਹੜੇ ਮੇਰੇ ਚੈਨਲ 'ਤੇ ਨਿਊ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਤੁਸੀਂ ਸੋਚਦੇ ਹੋਵੋਗੇ ਕਿ ਮੈਂ ਵਲੋਗਿੰਗ ਕਰਨੀ ਬੰਦ ਕਰਤੀ ਆ, ਪਰ ਮੈਂ ਵਲੋਗਿੰਗ ਕਰਨੀ ਨਹੀਂ ਕਦੇ ਬੰਦ ਕਰ ਸਕਦੀ, ਕਿਉਂਕਿ ਮੈਨੂੰ ਨਾ ਆਦਤ ਜਿਹੀ ਬਸ ਬਣ ਲੈਣ ਦਿਓ ਇੱਕ ਵਾਰੀ ਫੇਰ, ਤੇ ਫਿਰ ਆਪਾਂ ਡੇਲੀ ਵਲੋਗ ਪਾਇਆ ਕਰਾਂਗੇ। ਹੁਣ ਨਾ ਵਿਆਹ ਦੇ ਚੱਕਰ ਦੇ ਵਿੱਚ ਥੋੜ੍ਹਾ ਜਿਹਾ, ਮਤਲਬ ਤੁਹਾਨੂੰ ਪਤਾ ਘਰ ਦੀ ਸੈਟਿੰਗ ਕਰਨ ਦੇ ਚੱਕਰ ਦੇ ਵਿੱਚ ਇੰਨਾ ਟਾਈਮ ਨਹੀਂ ਸੀ ਮਿਲ ਪਾਉਂਦਾ ਬੱਚਿਆਂ ਦੇ ਨਾਲ ਰੋਟੀ ਪਾਣੀ ਕਰਨਾ। ਤੁਹਾਨੂੰ ਪਤਾ ਹੀ ਆ, ਹਰ ਇੱਕ ਭੈਣ ਨੂੰ ਪਤਾ ਹੁੰਦਾ ਘਰ ਦਾ ਕੰਮ ਕਰਨਾ ਕਿੰਨਾ ਔਖਾ ਵਾ, ਨਾਲ ਨਾਲ ਵਲੋਗਿੰਗ ਕਰਨੀ ਕਿੰਨੀ ਔਖੀ ਆ। ਤੇ ਆਪਾਂ ਜਿਹੜੀ ਨੈਕਸਟ ਗੱਲਬਾਤ ਆ, ਉਹ ਨੈਕਸਟ ਵਲੋਗ ਦੇ ਵਿੱਚ ਕਰਾਂਗੇ। ਵੈਸੇ ਮੈਂ ਤੁਹਾਨੂੰ ਦੱਸ ਦੇਵਾਂ ਮਾੜਾ ਜਿਹਾ ਕਿ ਜਿਹੜੇ ਲੋਕ ਬੋਲਦੇ ਆ ਨਾ ਕਿ ਇਹ ਵਲੋਗਿੰਗ ਕਰਦੇ ਆ, ਆਪਣਾ ਸਾਰਾ ਕੁਝ ਦਿਖਾਉਂਦੇ ਆ, ਆਪਣੇ ਪਰਸਨਲੀ ਚੀਜ਼ਾਂ ਵੀ ਦਿਖਾਉਂਦੇ ਆ, ਘਰ ਦਾ ਪਰਸਨਲ ਮਤਲਬ ਗੱਲਾਂ ਬਾਤਾਂ ਦੱਸਦੇ ਆ ਸਾਨੂੰ, ਸਾਡਾ ਕੋਈ ਸ਼ੌਂਕ ਨਹੀਂ ਆ। ਬਸ ਨਾ ਇੱਕ ਬੰਦੇ ਦੀ ਨਾ ਮਜਬੂਰੀ ਵੀ ਹੁੰਦੀ ਆ, ਸ਼ੌਂਕ ਵੀ ਹੁੰਦਾ, ਚਲੋ ਹਰ ਕੰਮ ਵੀ ਹੋਣਾ ਚਾਹੀਦਾ ਨਾਲ ਜ਼ਰੂਰੀ। ਤੇ ਪਰ ਮੈਨੂੰ 1-1.5 ਸਾਲ ਹੋ ਗਿਆ, ਚਲੋ ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਜਿਹੜਾ ਚੈਨਲ ਆ ਉਹ ਵੀ ਮੋਨੀਟਾਈਜ਼ ਹੋ ਚੁੱਕਿਆ, ਬਸ ਡਾਲਰ ਵੀ ਬਣਦੇ ਆ। ਤੇ ਆਹ ਜਿਹੜੇ ਲੋਕ ਬੋਲਦੇ ਆ, ਇਹਨਾਂ ਦੇ ਬੋਲਣ ਨਾਲ ਕਿਤੇ ਮੈਂ ਵਲੋਗਿੰਗ ਕਰਨੀ ਬੰਦ ਨਹੀਂ ਕਰ ਦੇਣੀ। ਤੇ ਬਸ ਉਹਨਾਂ ਨੂੰ ਬੋਲਣ ਦਿਓ, ਬੋਲੀ ਜਾਣ ਤੇ ਦੇਖੀ ਜਾਣ। ਜਿਨ੍ਹਾਂ ਨੂੰ ਨਹੀਂ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤੇ ਨਾ ਦੇਖਿਆ ਕਰਨ। ਮੈਂ ਕਿਹੜਾ ਉਹਨਾਂ ਨੂੰ ਜ਼ੋਰ ਲਾਉਂਦੀ ਹਾਂ ਕਿ ਤੁਸੀਂ ਮੇਰੀਆਂ ਵੀਡੀਓ ਦੇਖੋ ਹੀ ਦੇਖੋ। ਇੱਕ ਪਾਸੇ ਨਾ ਮਤਲਬ ਵੀਡੀਓ ਆਪਣੇ ਫੋਨ ਦੇ ਵਿੱਚ ਦੇਖਦੇ ਆ ਤੇ ਕਮੈਂਟ ਉਹ ਘਰ ਆਣ ਕੇ ਕਰਦੇ ਆ, ਚਾਹੇ ਲੋਕਾਂ ਘਰੇ ਜਾ ਕੇ ਕਰਦੇ। ਇਹ ਬਹੁਤ ਗੰਦੀ ਬਾਦੀ ਹੈ ਲੋਕਾਂ ਦੀ ਤੇ ਮੈਨੂੰ ਉਹ ਲੋਕ ਬਿਲਕੁਲ ਨਹੀਂ ਚੰਗੇ ਲੱਗਦੇ ਜਿਹੜੇ ਇੱਦਾਂ ਕਰਦੇ ਆ। ਤੇ ਅੱਵਲ ਤਾਂ ਦੇਖਿਆ ਹੀ ਨਾ ਕਰਨ, ਜੇ ਤੁਹਾਨੂੰ ਨਹੀਂ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਨਾ ਦੇਖਿਆ ਕਰਨ। ਮੈਂ ਕਿਹੜਾ ਤੁਹਾਨੂੰ ਜ਼ੋਰ ਲਾਉਂਦੀ ਹਾਂ ਕਿ ਤੁਸੀਂ ਮੇਰੀਆਂ ਵੀਡੀਓ ਦੇਖੋ ਹੀ ਦੇਖੋ। ਤੇ ਚਲੋ ਜਿਹੜੇ ਭੈਣ ਭਰਾ ਮੈਨੂੰ ਪਿਆਰ ਕਰਦੇ ਆ, ਮੈਨੂੰ ਪਤਾ ਵੀ ਆ ਸੋ ਪਿਆਰ ਵੀ ਬਹੁਤ ਦਿੰਦੇ ਆ, ਵੀਡੀਓ ਦੀ ਵੇਟ ਵੀ ਕਰਦੇ ਰਹਿੰਦੇ ਆ, ਕਮੈਂਟ ਵੀ ਕਰਦੇ ਆ ਕਿ ਵੀਡੀਓ ਤੁਸੀਂ ਡੇਲੀ ਪਾਇਆ ਕਰੋ। ਬਸ ਭੈਣੋ, ਮੇਰਾ ਟਾਈਮ ਹੀ ਨਹੀਂ ਲੱਗਦਾ, ਬੱਚਿਆਂ ਦੇ ਨਾਲ ਤੇ ਤੁਹਾਨੂੰ ਪਤਾ ਔਖਾ ਹੀ ਹੋ ਜਾਂਦਾ। ਲਓ ਜੀ, ਇੱਥੇ ਆਪਣਾ ਜਿਹੜਾ ਬੈਂਗਣਾਂ ਦਾ ਤੜਕਾ ਸੀ, ਉਹ ਵੀ ਭੁੱਜ ਚੁੱਕਾ ਸੀ। ਥੋੜ੍ਹਾ ਜਿਹਾ ਵਿੱਚ ਵੇਸਣ ਆ ਜਿਹੜਾ ਐਡ ਕੀਤਾ ਹੋਇਆ ਸੀ ਜਸਪ੍ਰੀਤ ਨੇ। ਮੈਂ ਤਾਂ ਇੱਥੇ ਹੈਗੀ ਨਹੀਂ ਸੀ, ਮੈਂ ਕੈਮਰਾ ਲਗਾ ਕੇ ਬਾਹਰ ਚਲੇ ਗਈ ਸੀ, ਕਿਉਂਕਿ ਮੈਨੂੰ ਬਾਹਰ ਛੋਟਾ ਮੋਟਾ ਕੰਮ ਸੀ, ਬੱਚਿਆਂ ਦੇ ਲੀੜਾ ਲੱਤਾ ਸਾਂਭਣਾ, ਦੇਖਣਾ ਉਹਨਾਂ ਨੂੰ, ਮਤਲਬ ਟਾਈਮ ਲੱਗਦਾ। ਤੇ ਮੈਨੂੰ ਕਿਹਾ ਤੂੰ ਸਬਜ਼ੀ ਨੂੰ ਤੜਕਾ ਲਗਾ ਲਾ, ਫਿਰ ਮੈਂ ਆਣ ਕੇ ਆਟਾ ਗੁੰਨ ਕੇ ਤੇ ਫਿਰ ਆਪਾਂ ਰੋਟੀ ਬਣਾ ਲੈਂਦੇ ਹਾਂ। ਤੇ ਲਓ ਜੀ, ਗੱਲਾਂ ਬਾਤਾਂ ਵੀ ਆਪਣੀਆਂ ਬਹੁਤ ਹੋ ਚੁੱਕੀਆਂ ਵਾ। ਬਸ ਉਹਨਾਂ ਲੋਕਾਂ ਲਈ ਮੈਸੇਜ ਸੀ ਜਿਹੜੇ ਲੋਕੀ ਗੱਲਾਂ ਕਰਦੇ ਆ, ਮਤਲਬ ਨਾ ਵੀਡੀਓ ਦੇਖ ਲੈਂਦੇ ਆ ਆਪਣੇ ਫੋਨ ਦੇ ਵਿੱਚ, ਕਮੈਂਟ ਘਰ ਆਣ ਕੇ ਕਰਨਗੇ ਜਾਂ ਲੋਕਾਂ ਘਰੇ ਜਾ ਕੇ ਕਰਨਗੇ, ਪਤਾ ਤਾਂ ਲੱਗ ਹੀ ਜਾਂਦਾ ਵਾ। ਤੇ ਇਸ ਗੱਲੋਂ ਨਾ ਕੋਈ ਚੱਕਰ ਹੀ ਨਹੀਂ ਆ, ਬੋਲੀ ਜਾਣ ਜਿਹੜਾ ਮਰਜ਼ੀ ਜੋ ਬੋਲਦਾ, ਆਪਾਂ ਨੂੰ ਕੋਈ ਪਰਵਾਹ ਨਹੀਂ। ਆਪਾਂ ਜਿਹੜੀ ਆਪਣੀ ਲਾਈਫ ਆ ਉਹ ਇੰਜੋਏ ਕਰਨਾ ਆ, ਆਪਾਂ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਰੱਖਣਾ। ਤੇ ਸੋ ਇੱਥੇ ਬਸ ਜੇ ਆਹ ਦੇਖ ਲਓ, ਬੈਂਗਣੇ ਵਾਲੇ ਕਹਿੰਦੇ ਸੀ ਨਾ ਵਾਈਟ ਆ ਨਾ ਬਲੈਕ ਆ, ਬਸ ਗਰੀਨ ਗਰੀਨ ਜਿਹੇ ਥੋੜ੍ਹੇ ਆ, ਪਰ ਟੇਸਟੀ ਟੇਸਟੀ ਤਾਂ ਬਹੁਤ ਜ਼ਿਆਦਾ ਬਣਦੇ ਆ। ਮਤਲਬ ਹੈ ਚਿੱਟੇ ਬਤਾਊਆਂ ਦੇ ਬੂਟੇ ਆ, ਘਰੇ ਲੱਗੇ ਹੋਏ ਆ ਤੇ ਬਹੁਤ ਵਧੀਆ ਮਤਲਬ ਫਲ ਲੱਗਾ ਹੋਇਆ ਉਹਨਾਂ ਨੂੰ, ਲੱਗਦੇ ਵੀ ਵਾਧੂ ਆ। ਤੇ ਹੁਣ ਵਿੱਚ ਆਪਾਂ ਥੋੜ੍ਹੇ ਜਿਹੇ ਆ ਜਿਹੜੇ ਆਲੂ ਐਡ ਕਰਾਂਗੇ। ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟ ਬਣੀ ਹੋਈ ਆ। ਲਓ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਪਲੀਜ਼ ਸਾਰੇ ਜਣੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਸੋ ਕਿੱਦਾਂ ਦੀਆਂ ਲੱਗਦੀਆਂ ਮੇਰੀਆਂ ਵੀਡੀਓ, ਇਹ ਵੀ ਜ਼ਰੂਰ ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸਿਆ ਕਰੋ। ਤੇ ਇੰਨੇ ਦਿਨਾਂ ਬਾਅਦ ਵਲੋਗਿੰਗ ਸ਼ੁਰੂ ਕੀਤੀ ਆ, ਵੋਇਸ ਓਵਰ ਕਰਨੀ ਸ਼ੁਰੂ ਕੀਤੀ ਆ, ਤੇ ਤੁਸੀਂ ਸਾਰੇ ਜਣੇ ਦੱਸਿਓ ਕਿ ਵੀਡੀਓ ਮਤਲਬ ਠੀਕ ਠਾਕ ਆ, ਵੋਇਸ ਵਗੈਰਾ ਠੀਕ ਆ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਇੱਥੇ ਆਪਾਂ ਸਬਜ਼ੀ ਸੀ ਜਿਹੜੀ ਢੱਕ ਦਿੱਤੀ ਸੀ, ਬਸ 10-15 ਮਿੰਟਾਂ ਵਾਸਤੇ ਇੱਦਾਂ ਢੱਕ ਕੇ ਰੱਖੀ ਹੋਈ ਸੀ। ਤੇ ਲਓ ਜੀ, ਆਪਣੀ ਸਬਜ਼ੀ ਬਣ ਕੇ ਰੈਡੀ ਆ ਤੇ ਆਪਾਂ ਮਿਲਦੇ ਆ ਨੈਕਸਟ ਵਲੌਗ ਦੇ ਨਾਲ। Bye bye, take care.